ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਪਿਛਲੇ ਤਿੰਨ ਰੋਜ਼ ਤੋਂ ਭਾਈ ਸਾਹਿਬ ਸਰਦਾਰ ਜਰਨੈਲ ਸਿੰਘ ਜੀ ਹੋਣਾਂ ਵੱਲੋਂ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਆਪਣੇ ਗ੍ਰਹਿ ਵਿਖੇ ਪਵਾ ਕੇ ਸਤਿਗੁਰਾਂ ਦਾ ਸ਼ੁਕਰਾਨਾ ਕੀਤਾ ਹੈ ਔਰ ਪਿਛਲੇ ਤਿੰਨ ਦਿਨ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਸਨ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਨੇ। ਆਪ ਸਭ ਸੰਗਤਾਂ ਨੇ ਮਿਲ ਕੇ ਜੋ ਭਾਈ ਸਾਹਿਬ ਦੇ ਗ੍ਰਹਿ ਚਰਨ ਪਾਏ ਨੇ, ਪਿਆਰੀਆਂ ਸੰਗਤਾਂ ਨੇ, ਸਭ ਤੋਂ ਪਹਿਲਾਂ ਮੈਂ ਆਪ ਜੀ ਦਾ ਔਰ ਸਤਿਗੁਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਤਿਗੁਰ ਦੀ ਮਹਾਨ ਕਿਰਪਾ ਸਦਕਾ ਔਰ ਆਪ ਵਰਗੀਆਂ ਆਪ ਜਿਹੀਆਂ ਰੱਬ ਵਰਗੀਆਂ ਸਾਧ ਸੰਗਤਾਂ ਦੇ ਸਹਿਯੋਗ ਦੇ ਨਾਲ ਸਰਦਾਰ ਜਰਨੈਲ ਸਿੰਘ ਨੂੰ ਜੋ ਜ਼ਿੰਮੇਵਾਰੀ ਮਿਲੀ ਹੈ ਪਿੰਡ ਦੀ, ਕਿਲ੍ਹਾ ਦੇਸਾ ਸਿੰਘ ਦੀ, ਅਸੀਂ ਆਪਣੇ ਵੱਲੋਂ ਸਰਪੰਚ ਸਾਹਿਬ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਨਾਲ ਨਾਲ ਬੇਨਤੀ ਕਰਦੇ ਹਾਂ ਕਿ ਪਿੰਡ ਦੀ ਤਰੱਕੀ ਵਾਸਤੇ ਵੱਧ ਤੋਂ ਵੱਧ ਆਪਣਾ ਉਹ ਸਹਿਯੋਗ ਦੇਣ, ਪਿੰਡ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਜੋ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ ਉਹਨੂੰ ਨਿਭਾਉਣ। ਅਕਸਰ ਕਈ ਵਾਰ ਇੱਦਾਂ ਹੁੰਦਾ ਹੈ ਕਿ ਪਹਿਲਾਂ ਆਪਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜੋਦੜੀਆਂ ਕਰਦੇ ਹਾਂ ਕਿ ਸਾਨੂੰ ਸਤਿਗੁਰੂ ਕਿਰਪਾ ਕਰੋ, ਕੋਈ ਜ਼ਿੰਮੇਵਾਰੀ ਬਖਸ਼ੋ, ਪਰ ਕਈ ਵਾਰ ਇਹ ਸਰਕਾਰਾਂ ਦਾ ਤੰਤਰ ਹੀ ਐਸਾ ਹੈ, ਕਿਉਂਕਿ ਮੈਂ ਇੱਕ ਯੂਨੀਅਨ ਦਾ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਇਹੋ ਜਿਹੇ ਵਿਚਾਰ ਤੁਹਾਨੂੰ ਦੇਣੇ ਹੀ ਪੈਣੇ ਆ। ਔਰ ਸਾਡੇ ਨਾਲ ਅਕਸਰ ਇਹ ਹੁੰਦਾ ਆ ਰਿਹਾ ਹੈ ਕਿ ਸਰਕਾਰਾਂ ਪਹਿਲਾਂ ਵਾਅਦੇ ਕੁਛ ਕਰਦੀਆਂ ਨੇ ਔਰ ਬਾਅਦ ਦੇ ਵਿੱਚ ਵੇਖਣ ਨੂੰ ਕੁਛ ਆਉਂਦਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਕਿਸੇ ਵੀ ਛੋਟੇ ਤੋਂ ਛੋਟੇ ਕਿਸੇ ਗਰੀਬ ਬੰਦੇ ਦੀ ਮਦਦ ਸਭ ਤੋਂ ਪਹਿਲਾਂ ਕਰੋ। ਥਾਣਿਆਂ ਬਠਾਣਿਆਂ ਦੇ ਵਿੱਚ ਛੋਟੇ ਕਿਸੇ ਵੀ ਇਨਸਾਨ ਦੀ ਕੋਈ ਸੁਣਵਾਈ ਨਹੀਂ। ਅਸੀਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ। ਸਾਨੂੰ ਜਿਹੜੀ ਵੀ ਸਰਕਾਰ ਆਈ ਹੈ, ਉਹਨੇ ਇੰਨਾ ਜ਼ਿਆਦਾ ਪਰੇਸ਼ਾਨ ਕੀਤਾ ਹੈ ਕਿ ਕੋਈ ਕਹਿਣ ਦੀ ਗੱਲ ਨਹੀਂ। ਜਗ੍ਹਾ ਜਗ੍ਹਾ ਪਿੰਡਾਂ ਦੇ ਸ਼ੋਸ਼ਣ ਹੋ ਰਹੇ ਆ ਲੋਕਾਂ ਦੇ। ਆ ਮੈਂ ਇੱਕ ਦੋ ਮਿੰਟ ਤੁਹਾਡੇ ਲਵਾਂਗਾ, ਜ਼ਿਆਦਾ ਨਹੀਂ। ਆ ਮੈਂ ਹੁਣ ਦੀ ਖਬਰ ਤੁਹਾਨੂੰ ਦੇਣਾ, ਦੋ ਦਿਨ ਪਿਛਲੇ ਸਤੰਬਰ ਮਹੀਨੇ ਦੀ, ਜਿਹਦੇ ਵਿੱਚ ਸਾਡੇ ਇੱਕ ਸਾਬਕਾ ਸੈਨਿਕ ਵੀਰ ਦੇ ਨਾਲ, ਮੈਂ ਕਿਸੇ ਸਰਕਾਰ ਦਾ ਨਾਂ ਨਹੀਂ ਲਵਾਂਗਾ, ਪਰ ਸਭ ਨੂੰ ਪਤਾ ਹੈ ਕੌਣ ਕੀ ਕਰ ਰਿਹਾ ਹੈ। ਕਿਸੇ ਦੇ ਰਾਹ ਬੰਦ ਕਰ ਦੇਣੇ, ਪੁਲਿਸ ਨੇ ਗੱਲ ਨਾ ਸੁਣਨੀ, ਮੰਤਰੀਆਂ ਦੇ ਫੋਨ ਆ ਜਾਣੇ, ਔਰ ਜਿਹੜਾ ਆਮ ਬੰਦਾ ਹੈ ਉਹਨੂੰ ਕੁਚਲ ਕੇ ਰੱਖ ਦੇਣਾ, ਉਹਦੀ ਕੋਈ ਸੁਣਵਾਈ ਨਾ ਹੋਣੀ। ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕਰੂੰਗਾ, ਇਹਨਾਂ ਦੇ ਛੋਟੇ ਭਰਾਤਾ ਵੀ ਸੂਬੇਦਾਰ ਹਰਪਾਲ ਸਿੰਘ ਦੇ ਸਾਡੇ ਗੁਰਦਾਸਪੁਰ ਜ਼ਿਲ੍ਹਾ ਦੇ ਜ਼ਿਲ੍ਹਾ ਪ੍ਰਧਾਨ ਨੇ, ਬਾਖੂਬੀ ਦੇ ਨਾਲ ਉਹ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ। ਔਰ ਮੈਂ ਇਹਨਾਂ ਨੂੰ, ਸਰਪੰਚ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਆਪਣੇ ਇਸ ਪੰਜ ਸਾਲ ਦੇ ਸਮੇਂ ਦੇ ਵਿੱਚ ਆਪਣੇ ਪਿੰਡ ਵਾਸਤੇ ਕੁਝ ਇਹੋ ਜਿਹੀ ਛਾਪ ਛੱਡੋ ਤਾਂ ਕਿ ਪਿੰਡ ਦਾ ਹਰ ਛੋਟੇ ਤੋਂ ਛੋਟਾ ਜੋ ਵੀਰ ਆ, ਭੈਣ ਆ, ਉਹ ਕਹੇ ਕਿ ਸਾਨੂੰ ਇਹੀ ਸਰਪੰਚ ਚਾਹੀਦਾ ਹੈ। ਔਰ ਇਹ ਤਾਂ ਹੀ ਹੈ ਜੇ ਅਸੀਂ ਕਿਸੇ ਦੀ ਕੋਈ ਗੱਲ ਸੁਣਾਂਗੇ ਤੇ ਜੇ ਆਪਾਂ ਉਵੇਂ ਹੀ ਜਿਵੇਂ ਸਰਕਾਰਾਂ ਕਰਦੀਆਂ ਨੇ। ਸਰਪੰਚ ਸਾਹਿਬ ਕੋਲ ਬੜੀ ਪਾਵਰ ਹੁੰਦੀ ਹੈ, ਅਸੀਂ ਤਾਂ ਧਰਨੇ ਹੀ ਲਾ ਸਕਦੇ ਹਾਂ ਕਿਸੇ ਦੇ ਖਿਲਾਫ, ਕਿਸੇ ਦੇ ਹੱਕ ਦੇ ਵਿੱਚ ਕਿ ਇਹਦੀ ਸੁਣਵਾਈ ਹੋਣੀ ਚਾਹੀਦੀ ਹੈ, ਪਰ ਸਰਪੰਚ ਸਾਹਿਬ ਦੀ ਜ਼ਿੰਮੇਵਾਰੀ ਸਿੱਧੀ ਸਰਕਾਰ ਦੇ ਨਾਲ ਇਹਨਾਂ ਦਾ ਤਾਲਮੇਲ ਹੁੰਦਾ ਹੈ, ਇਹ ਸਾਰੇ ਮਸਲੇ ਹੱਲ ਕਰਾ ਸਕਦੇ ਨੇ। ਆ ਕੱਲ੍ਹ ਸਾਡੇ ਇੱਕ ਵੀਰ ਦਾ ਉੱਥੇ ਸਾਡੇ ਮੁੱਖ ਬੁਲਾਰਾ ਪ੍ਰਭਜੀਤ ਸਿੰਘ, ਮੁੱਖ ਬੁਲਾਰਾ ਪੰਜਾਬ, ਉਹਨਾਂ ਦੇ ਫਾਦਰ ਸਾਹਿਬ ਦਾ ਐਕਸੀਡੈਂਟ ਹੋ ਗਿਆ। ਉਹਦੇ ਵਿੱਚ ਦੋ ਵੀਰਾਂ ਦੀ ਜਾਨ ਚਲੇ ਗਈ, ਉਹਨਾਂ ਦੇ ਫਾਦਰ ਸਾਹਿਬ ਦੀ ਔਰ ਇੱਕ ਹੋਰ ਦੀ। ਔਰ ਪ੍ਰਸ਼ਾਸਨ ਜਿਵੇਂ ਕਰਦਾ ਤੁਹਾਨੂੰ ਪਤਾ ਹੀ ਹੈ। ਅਜੇ ਪੋਸਟਮਾਰਟਮ ਵਾਸਤੇ ਬਾਡੀ, ਅਜੇ ਪੋਸਟਮਾਰਟਮ ਹੋਇਆ ਨਹੀਂ ਹੈ ਤਾਂ ਲਿਖ ਕੇ ਪਹਿਲਾਂ ਹੀ ਦੇ ਰਹੇ ਨੇ ਕਿ ਪੋਸਟਮਾਰਟਮ ਹੋ ਚੁੱਕਾ ਹੈ, ਅਸੀਂ ਕਰਵਾ ਚੁੱਕੇ ਹਾਂ। ਸੋ ਜਿਹੜੇ ਜਿਨ੍ਹਾਂ ਨੇ ਐਕਸੀਡੈਂਟ ਕੀਤਾ ਹੈ, ਜਿਨ੍ਹਾਂ ਨੇ ਬੰਦੇ ਮਾਰ ਦਿੱਤੇ ਨੇ, ਪੁਲਿਸ ਸ਼ੁਰੂ ਸ਼ੁਰੂ ਦੇ ਵਿੱਚ ਉਹਨਾਂ ਦੇ ਹੱਕ ਵਿੱਚ ਭੁਗਤ ਰਹੀ ਆ। ਆ ਸਾਡੀਆਂ ਲੀਕਾਂ ਕਢਾਤੀਆਂ ਇਹਨਾਂ ਨੇ ਪਿੱਛੇ ਸਤੰਬਰ ਮਹੀਨੇ ਦੇ ਵਿੱਚ, ਰਾਹ ਬੰਦ ਕਰ ਦਿੱਤਾ ਏ, ਫੌਜੀ ਦੇ ਘਰ ਨੂੰ ਜਾਣ ਨੂੰ ਰਸਤਾ ਨਹੀਂਗਾ। ਆਮ ਪਾਰਟੀ ਸਰਕਾਰ ਨੂੰ ਅਸੀਂ ਜੋ ਉਹਨਾਂ ਨੇ, ਮੈਂ ਕਹਿਣਾ ਨਹੀਂ ਸੀ ਚਾਹੁੰਦਾ, ਪਰ ਜੋ ਉਹਨਾਂ ਨੇ ਰੋਲ ਨਿਭਾਇਆ ਬਹੁਤ ਘਟੀਆ। ਐਸਐਚਓ ਵਿਕ ਚੁੱਕੇ, ਡੀਸੀ ਤੱਕ, ਐਸਡੀਐਮ ਥੱਲਿਓਂ ਜਿੰਨੀ ਵੀ ਕਾਰਵਾਈ ਬਣਦੀ, ਡੀਡੀਪੀਓ, ਬੀਡੀਪੀਓ, ਸਭ ਨੂੰ ਅਸੀਂ ਕਾਰਵਾਈਆਂ ਕੀਤੇ। ਇਹ ਮੈਂ ਗੱਲਾਂ ਤੁਹਾਨੂੰ ਤਾਂ ਸੁਣਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਇਦਾਂ ਦੇ ਮਸਲੇ ਕਈ ਵਾਰ ਸਾਡੇ ਵੀਰਾਂ ਦੇ ਵਿੱਚ ਕਈ ਵਾਰੀ ਆ ਜਾਂਦੇ ਆ ਕਿ ਸਰਕਾਰਾਂ ਉਹਨਾਂ ਦੀ ਕੋਈ ਸੁਣਵਾਈ ਨਹੀਂ ਕਰਦੀਆਂ, ਪੁਲਿਸ ਉਹਨਾਂ ਦੀ ਕੋਈ ਗੱਲ ਨਹੀਂ ਸੁਣਦੀ। ਸੋ ਗੱਲਾਂ ਬਹੁਤ ਸਾਰੀਆਂ ਨੇ ਕਹਿਣ ਨੂੰ, ਮੈਂ ਇੱਥੇ ਸਿਰਫ ਇੰਨਾ ਹੀ ਕਹੂੰਗਾ ਕਿ ਸਤਿਗੁਰਾਂ ਨੇ ਕਿਰਪਾ ਕੀਤੀ ਹੈ ਸਾਡੇ ਵੀਰ ਜਰਨੈਲ ਸਿੰਘ ਦੇ ਉੱਪਰ। ਸਾਡੇ ਵੱਲੋਂ, ਸਾਡੀ ਯੂਨੀਅਨ ਵੱਲੋਂ ਉਹਨਾਂ ਨੂੰ ਲੱਖ ਲੱਖ ਵਧਾਈ ਔਰ ਬੇਨਤੀ ਕਰਦੇ ਆ ਕਿ ਪਿੰਡ ਦੇ ਵਿੱਚ ਕੋਈ ਸਿਆਸੀ ਛਾਪ ਛੱਡਣੀ ਆ ਕਿ ਵਾਰ-ਵਾਰ ਤੁਹਾਨੂੰ ਇਹ ਸਰਪੰਚ ਬਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।